ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਪ੍ਰੀਤ ਬਹੁਤ ਦੁਖੀ ਹੋ ਜਾਂਦੀ ਹੈ ਤੇ ਵਿੱਕੀ ਕਹਿੰਦਾ ਹੈ, ਹੁਣ ਗੁੱਸਾ ਛੱਡ ਦੇ, ਜੋ ਹੋ ਗਿਆ ਉਸ ਨੂੰ ਭੁੱਲ ਜਾ। ਪਰ ਪ੍ਰੀਤ ਇਹ ਕਿੱਦਾਂ ਭੁੱਲ ਜਾਵੇ ਕਿ ਜੋ ਵਿੱਕੀ ਕਰਕੇ ਆਪਣੇ ਪੇਕੇ ਪਰਿਵਾਰ ਨਾਲ ਲੜ ਕੇ ਆ ਗਈ। ਜਦੋਂ ਪ੍ਰੀਤ ਵਿੱਕੀ ਨੂੰ ਬੋਲਦੀ ਹੈ ਤਾਂ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਕਿਉਂਕਿ ਮੈਂ ਤੁਹਾਡੇ ਬਾਰੇ ਕਿੰਨਾ ਵਧੀਆ ਸੋਚਦੀ ਸੀ, ਪਰ ਤੁਸੀਂ ਇੱਦਾਂ ਦੇ ਨਿਕਲਣਾ ਸੀ, ਮੈਂ ਸੋਚ ਨਹੀਂ ਸਕਦੀ। ਮੈਨੂੰ ਬੁਲਾਉਣ ਦੀ ਲੋੜ ਨਹੀਂ, ਮੇਰੇ ਕੋਲੋਂ ਦੂਰ ਚਲੇ ਜਾਓ। ਪ੍ਰੀਤ ਇੱਦਾਂ ਕਹਿੰਦੀ ਹੈ ਤਾਂ ਵਿੱਕੀ ਪ੍ਰੀਤ ਨੂੰ ਬਹੁਤ ਗੁੱਸਾ ਕਰਦਾ ਹੈ ਤੇ ਉਹ ਬਾਹਰ ਆ ਜਾਂਦਾ ਹੈ ਤੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸਦਾ ਹੈ ਤੇ ਉਸਦੀ ਮੰਮੀ ਕਹਿੰਦੀ ਹੈ, ਤੂੰ ਉਸਦੇ ਕੋਲ ਜਾ ਕੇ ਪਿਆਰ ਨਾਲ ਗੱਲ ਕਰ, ਕਿਉਂਕਿ ਉਹ ਆਪਣੇ ਪੇਕਿਆਂ ਨੂੰ ਇਹ ਸਾਰੀ ਗੱਲ ਨਾ ਦੱਸ ਦੇਵੇ। ਪਰ ਵਿੱਕੀ ਤਾਂ ਇੰਨਾ ਲਾਲਚੀ ਆ ਕਿ ਉਹ ਆਪਣੀ ਮਾਂ ਦੀ ਵੀ ਗੱਲ ਨਹੀਂ ਸੁਣਦਾ। ਤੇ ਫਿਰ ਵਿੱਕੀ ਪ੍ਰੀਤ ਨੂੰ ਕਹਿੰਦਾ ਹੈ, ਉੱਠ ਕੇ ਕੋਈ ਕੰਮ ਕਰ ਲੈ। ਉਹ ਕਹਿੰਦੀ ਹੈ, ਮੈਂ ਨਹੀਂ। ਫਿਰ ਉਹ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਕੋਈ ਲੋੜ ਨਹੀਂ ਪ੍ਰੀਤ ਨੂੰ ਪਿਆਰ ਕਰਨ ਦੀ, ਅਸਲੀ ਸੱਸ ਬਣ ਕੇ ਦਿਖਾਓ ਤੁਸੀਂ ਪ੍ਰੀਤ ਨੂੰ। ਤੇ ਉਸਦੀ ਮੰਮੀ ਤੇ ਵਿੱਕੀ ਪ੍ਰੀਤ ਤੇ ਬਹੁਤ ਅੱਤਿਆਚਾਰ ਕਰਦੇ ਹਨ ਤੇ ਪ੍ਰੀਤ ਬਹੁਤ ਰੋਂਦੀ ਹੈ, ਕਿਉਂਕਿ ਉਹ ਆਪਣੇ ਪੇਕਿਆਂ ਨਾਲ ਲੜ ਕੇ ਆਈ ਹੈ। ਉਹ ਸੋਚਦੀ ਹੈ ਕਿ ਜੇ ਉਹਨਾਂ ਨੂੰ ਪਤਾ ਲੱਗੇਗਾ ਤੇ ਉਹ ਕਿੰਨਾ ਦੁਖੀ ਹੋਣਗੇ। ਹੁਣ ਪ੍ਰੀਤ ਕੀ ਕਰੇਗੀ, ਅੱਤਿਆਚਾਰ ਸਹੇਗੀ ਜਾਂ ਆਪਣੇ ਪੇਕਿਆਂ ਨੂੰ ਸਾਰਾ ਸੱਚ ਦੱਸੇਗੀ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।